NRI ਜੋੜੇ ਦੀ ਪਹਾੜਾਂ ਵਿੱਚ ਕੁੱਟਮਾਰ। ਕੰਗਨਾ ਥੱਪੜ ਦਾ Punjabi ਨੌਜਵਾਨ ਨਾਲ ਕੁੱਟਮਾਰ ਕਰਕੇ ਬਦਲਾ। NRI Punjabi ਦੀ ਹਿਮਾਚਲ ਵਿੱਚ ਕੁੱਟਮਾਰ। ਕਦੇ ਖਾਲਿਸਤਾਨੀ ਕਹਿ ਕੇ ਪੰਜਾਬੀ ਨਾਲ ਕੁੱਟਮਾਰ ਤੇ ਕਦੇ ਕੰਗਨਾ ਥੱਪੜ ਦਾ ਬਦਲਾ ਲੈਣ ਦੀ ਗੱਲ ਕਹਿ ਕੇ NRI Punjabi ਅਤੇ ਉਸ ਦੀ ਸਪੈਨਿਸ਼ ਪਤਨੀ ਤੇ ਹਮਲਾ। ਜੀ ਹਾਂ, ਇਹ ਇਲਜ਼ਾਮ ਇਹ NRI ਜੋੜਾ ਲਗਾ ਰਿਹਾ ਹੈ। ਦਰਅਸਲ ਬੀਤੇ ਦਿਨੀ ਸਪੇਨ ਤੋਂ ਆਇਆ ਜੋੜਾ ਜੋ ਗਰਮੀ ਤੋਂ ਰਾਹਤ ਦੇ ਲਈ ਪਹਾੜਾਂ ਵੱਲ ਨਿਕਲ ਗਿਆ, ਪਰ ਉੱਥੇ ਉਹਨਾਂ ਨਾਲ ਉਹ ਹੋਇਆ ਜੋ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਹਿਮਾਚਲ ਦੇ ਡਲਹੌਜ਼ੀ ਨੇੜੇ ਖਜਿਆਰ ਪਹੁੰਚੇ ਤਾਂ ਇਸ ਜੋੜੇ ਨੇ ਪਾਰਕਿੰਗ ਵਿੱਚ ਕਾਰ ਖੜੀ ਕੀਤੀ। ਬਸ ਉੱਥੋਂ ਵਿਵਾਦ ਸ਼ੁਰੂ ਹੋ ਗਿਆ। ਪੀੜਤ ਸ਼ਖਸ ਦੇ ਮੁਤਾਬਿਕ 100 ਤੋਂ ਵੱਧ ਲੋਕਾਂ ਨੇ ਡੰਡਿਆਂ ਨਾਲ ਉਸ ਦੀ ਕੁੱਟਮਾਰ ਕੀਤੀ ਅਤੇ ਉਸ ਤੋਂ ਬਾਅਦ ਕੋਈ ਸੁਣਵਾਈ ਵੀ ਨਹੀਂ ਹੋਈ। ਪੀੜਤ ਸ਼ਖਸ ਜੋ ਪੰਜਾਬ ਵਿੱਚ ਮਜੀਠਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ, ਉਸ ਨੇ ਦੱਸਿਆ ਕਿ ਉਸ ਦੇ ਅਤੇ ਉਸ ਦੇ ਭਰਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ 3 ਦਿਨ ਬਾਅਦ ਕੋਮਾ ਵਿੱਚ ਰਹਿਣ ਤੋਂ ਬਾਅਦ ਉਸ ਨੂੰ ਹੋਸ਼ ਆਇਆ। ਹੋਸ਼ ਆਉਣ ਤੋਂ ਬਾਅਦ ਪੀੜਤ ਸ਼ਖਸ ਨੇ ਦੱਸਿਆ ਕਿ ਮੇਰੀ ਸਪੈਨਿਸ਼ ਘਰਵਾਲੀ ਨੇ ਕੁੱਟਮਾਰ ਕਰਨ ਵਾਲਿਆਂ ਦੀ ਵੀਡੀਓ ਵੀ ਬਣਾਈ ਸੀ, ਜਿਸ ਨੂੰ ਪੁਲਿਸ ਨੇ ਡਿਲੀਟ ਕਰਵਾ ਦਿੱਤਾ ਅਤੇ ਸਾਡੀ ਸ਼ਿਕਾਇਤ ਤੇ ਕੋਈ ਕਾਰਵਾਈ ਵੀ ਨਹੀਂ ਕੀਤੀ।
ਗੱਡੀ ਨੂੰ ਪਾਰਕਿੰਗ ਕਰਨ ਤੋਂ ਲੈ ਕੇ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਮੇਰੇ ਬ੍ਰਦਰ ਨਾਲ, ਅਤੇ ਇੱਕ ਇਨਸਾਨ ਜਿਹੜਾ ਸਾਨੂੰ ਚਪੇੜਾਂ ਮਾਰਨ ਦੀਆਂ ਧਮਕੀਆਂ ਦਿੰਦਾ। ਅਤੇ ਅਸੀਂ ਜਦੋਂ ਉਹਨੂੰ ਇਹ ਗੱਲ ਕਿਹਾ, ਇਹ ਕੁਐਸਚਨ ਹੀ ਕੀਤਾ ਕਿ ਤੂੰ ਇਹ ਲੈਂਗੁਏਜ ਕਿੱਦਾਂ ਯੂਜ ਕਰ ਰਿਹਾ, ਅਤੇ ਅੱਗੋਂ ਉਸ ਬੰਦੇ ਨੇ ਘੱਟੋ ਤੋਂ ਘੱਟ 100 ਪਲੱਸ ਬੰਦਾ ਸੱਦ ਕੇ ਸਾਡੇ 'ਤੇ ਅਟੈਕ ਕਰ ਦਿੱਤਾ ਅਤੇ ਬਹੁਤ ਜ਼ਿਆਦਾ ਸਾਨੂੰ ਉਹਨਾਂ ਨੇ ਡੰਡਿਆਂ ਨਾਲ ਜਿਹੜਾ ਕੁੱਟਿਆ ਮਾਰਿਆ। ਮੇਰੇ ਸਿਰ ਵਿੱਚ ਵੀ 7-8 ਟਾਂਕੇ ਲੱਗੇ ਆ, ਮੇਰੀ ਬਾਂਹ ਫਰੈਕਚਰ ਹੋ ਚੁੱਕੀ ਹੈ।
ਘਟਨਾ ਵਾਪਰੀ, ਇੰਨੀ ਕੁੱਟਮਾਰ ਹੋਈ, ਕਿਸੇ ਨੇ ਕੋਈ ਵੀਡੀਓ ਫੋਟੋ ਕੁਝ ਨਹੀਂ ਬਣਾਇਆ? ਮੋਬਾਈਲ ਸਭ ਕੋਲ
ਵੀਡੀਓ ਮੇਰੀ ਵਾਈਫ ਨੇ ਵੀਡੀਓ ਬਣਾਈ ਸੀ ਅਤੇ ਜਿਹੜੀ ਕਿ ਖੁਦ ਪੁਲਿਸ ਨੇ ਹੀ ਡਿਲੀਟ ਕਰਵਾਤੀ। ਅਸੀਂ ਉਹ ਤਾਂ ਸਾਨੂੰ ਉਹ ਸਾਡੇ 'ਤੇ ਪਰਚਾ ਕਰਦੇ ਸੀ ਕਿ, ਅਤੇ ਅਸੀਂ ਉੱਥੋਂ ਹੱਥ ਜੋੜ ਕੇ ਆਪਾਂ ਨਿਕਲ ਕੇ ਆਪਣੇ ਪੰਜਾਬ ਵਾਪਸ ਆਏ ਹਾਂ, ਕਿਉਂਕਿ ਅਸੀਂ ਇਹੀ ਰਿਕੁਐਸਟ ਬਿਲਕੁਲ, ਅਸੀਂ ਇਹੀ ਰਿਕੁਐਸਟ ਕਰਦੇ ਕਿ ਕੋਈ ਪੰਜਾਬੀ ਜਿਹੜਾ ਵਾ ਇਸ ਟਾਈਮ ਜਿਹੜਾ ਹਿਮਾਚਲ ਵੱਲ ਨੂੰ ਨਾ ਜਾਵੇ, ਕਿਉਂਕਿ ਮੇਰੇ ਖਿਆਲ ਨਾਲ ਜੋ Kangana Ranaut ਦੇ ਨਾਲ ਜੋ ਹੈਪਨ ਹੋਇਆ ਇੱਥੇ ਥੱਪੜ ਵਾਲਾ, ਉਹਦੀ ਵਜ੍ਹਾ ਕਰਕੇ ਉਹ ਲੋਕ ਇਸ ਟਾਈਮ ਜਿਹੜੇ ਨੇ ਆਪਣੇ ਪੰਜਾਬੀ ਲੋਕਾਂ ਨਾਲ ਕਾਫੀ ਖਾਰ ਖਾ ਰਹੇ ਨੇ।
ਮਤਲਬ ਡਰਾ ਧਮਕਾ ਕੇ ਪੁਲਿਸ ਨੇ ਤੁਹਾਨੂੰ ਵਾਪਸ ਭੇਜ।
ਕਵਲਜੀਤ ਸਿੰਘ ਨਾਮ ਦਾ ਲੜਕਾ ਹੈ। ਇਹ ਪਿਛਲੇ ਦਿਨੀ 12 ਤਰੀਕ ਨੂੰ ਡਲਹੌਜ਼ੀ ਖਜਾਰ ਵਿੱਚ ਗਿਆ ਸੀ, ਜਿੱਥੇ ਇਹਨਾਂ ਦਾ ਝਗੜਾ ਉੱਥੋਂ ਦੇ ਜਿਹੜੇ ਕਹਿੰਦੇ ਨੇ, ਇਹਨਾਂ ਦੇ ਕਹਿਣ ਦੇ ਅਕੋਰਡਿੰਗਲੀ ਪਾਰਕਿੰਗ ਦੇ ਵਿੱਚ ਜਿਹੜੇ ਉੱਥੇ ਬੰਦੇ ਸੀਗੇ ਉਹਨਾਂ ਦੇ ਨਾਲ ਝਗੜਾ ਹੋਇਆ ਤੇ ਇਹਦੇ ਨਾਲ ਕੁੱਟਮਾਰ ਹੋਈ ਆ। ਉਸ ਤੋਂ ਬਾਅਦ ਇਹ ਅੰਮ੍ਰਿਤਸਰ ਆ ਕੇ ਵਾਪਸ ਇੱਥੇ ਦਾਖਲ ਹੋਏ ਨੇ।
ਹਿਮਾਚਲ ਵਿੱਚ ਇਹ ਵਾਕਾ ਹੋਇਆ ਤਾਂ ਹੁਣ ਪੰਜਾਬ ਵਿੱਚ ਇਸ ਮਾਮਲੇ ਤੇ ਸਿਆਸੀ ਬਿਆਨ ਆਉਣੇ ਵੀ ਸ਼ੁਰੂ ਹੋ ਗਏ ਨੇ। ਅੰਮ੍ਰਿਤਸਰ ਦੇ ਇੱਕ ਪਿੰਡ ਦੇ NRI ਨੌਜਵਾਨ ਤੇ ਉਸ ਦੇ ਪਰਿਵਾਰ ਦੀ ਕੁੱਟਮਾਰ ਹੋਈ ਤਾਂ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਔਜਲਾ ਪਰਿਵਾਰ ਦਾ ਹਾਲ ਜਾਣਨ ਲਈ ਹਸਪਤਾਲ ਪਹੁੰਚਿਆ ਅਤੇ ਕਾਰਵਾਈ ਦਾ ਭਰੋਸਾ ਦਿਵਾਇਆ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੀ ਹਸਪਤਾਲ ਪਹੁੰਚੇ ਅਤੇ ਪੀੜਤਾਂ ਦਾ ਹਾਲ ਪੁੱਛਿਆ। ਨਾਲ ਹੀ ਇਸ ਪਰਿਵਾਰ ਨੂੰ ਪੂਰੇ ਭਰੋਸੇ ਦਾ ਯਕੀਨ ਦਿਵਾਇਆ ਅਤੇ ਪੰਜਾਬੀਆਂ ਨਾਲ ਕੀਤੇ ਅਜਿਹੇ ਵਤੀਰੇ ਦੀ ਨਿੰਦਾ ਵੀ ਕੀਤੀ।
ਉਹ ਇਹ ਘੁੰਮਣ ਫਿਰਨ ਗਏ ਸੀ ਖਜ਼ਾਰ ਡਲਹੌਜ਼ੀ ਤੋਂ ਔਰ ਉੱਥੇ ਜਾ ਕੇ ਇਹਨਾਂ ਦੇ ਉੱਤੇ ਇੱਕਦਮ ਹੀ, ਜੋ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਹਜੂਮ ਨੇ ਹਮਲਾ ਕਰਤਾ। ਇਹ ਫੈਮਿਲੀ ਸੀ, ਦੋ ਬ੍ਰਦਰ ਸੀ, ਇੱਕ ਬ੍ਰਦਰ ਦੀ ਵਾਈਫ ਹੈ ਔਰ ਉਹ ਵੀ NRI ਹੈ ਔਰ ਸਾਰੇ ਬਾਹਰ ਹੀ ਉੱਥੇ ਰਹਿੰਦੇ ਨੇ ਔਰ ਬਾਹਰ ਦੇ ਇਹਨਾਂ ਕੋਲ ਪਾਸਪੋਰਟ ਨੇ। ਸੋ ਇਹਨਾਂ ਨੂੰ ਇਹਨਾਂ ਦੇ ਪੰਜਾਬੀ ਭੇਸ 'ਚ ਵੇਖ ਕੇ ਉਹਨਾਂ ਨੇ ਇਹਨਾਂ ਨੂੰ ਮਾੜਾ ਚੰਗਾ ਵੀ ਬੋਲੇ, ਕੁੱਟਮਾਰ ਵੀ ਕੀਤੀ ਬਹੁਤ ਜ਼ਿਆਦਾ, ਜਿਹਦੀ ਮੈਂ ਬਹੁਤ ਨਿੰਦਿਆ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਕਿ ਸਰਕਾਰ ਇਮੀਡੀਏਟ ਐਕਸ਼ਨ ਲਵੇ।
ਤੋਂ ਵੱਧ ਇਹ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਨੂੰ ਅਨਾਜ ਦੇਣ ਵਾਸਤੇ ਪੰਜਾਬੀਆਂ ਦੀ ਮਿਹਨਤ ਤੇ ਕੁਰਬਾਨੀ। ਅੱਜ ਕੋਈ ਪੰਜਾਬੀ ਵੀਰ ਦੇਸ਼ ਦੇ ਕਿਸੇ ਹਿੱਸੇ 'ਚ ਜਾਵੇ ਤੇ ਉਸ ਨੂੰ ਇਸ ਗੱਲ ਲਈ ਅਟੈਕ ਕੀਤਾ ਜਾਵੇ ਕਿ ਇਹ ਪੰਜਾਬੀ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ। ਔਰ ਇਹ ਉਹ ਹਾਲਾਤ ਪੈਦਾ ਹੋ ਰਹੇ ਆ ਜਿਹੜੇ 80 ਤੇ 90 'ਚ ਹੋਏ ਸੀ। ਗੱਡੀ ਲਾਉਣ ਤੋਂ ਕਿਸੇ ਨੂੰ ਇਸ ਬੇਰਹਿਮੀ ਨਾਲ ਕੁੱਟੋ ਤੇ ਕੁੱਟ ਕੇ ਇਹ ਗੱਲ ਕਹੋ ਕਿ ਤੁਸੀਂ ਜਿਹੜੀ ਆਹ Kangana Ranaut ਨਾਲ ਜੋ ਹੋਇਆ ਏਅਰਪੋਰਟ 'ਚ ਉਹਦੇ ਬਦਲੇ ਹੋਇਆ, ਮੈਂ ਸਮਝਦਾ ਇਹ ਤੋਂ ਦੁਖਦਾਈ ਗੱਲ ਕੋਈ ਨਹੀਂ।
ਇੱਕ ਪਾਸੇ ਤਾਂ NRI Punjabi ਨਾਲ ਕੁੱਟਮਾਰ ਹੋਈ, 3 ਦਿਨ ਕੋਮਾ ਵਿੱਚ ਹੋ ਰਿਹਾ, ਪਰ ਇੱਧਰ ਸਾਡੇ NRI ਮਸਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਘਟਨਾ ਤੋਂ ਅਣਜਾਣ ਸਨ। ਇੱਕ ਪਾਸੇ ਪੀੜਤ ਪਰਿਵਾਰ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾ ਰਿਹਾ ਸੀ ਤਾਂ ਦੂਜੇ ਪਾਸੇ ਮੰਤਰੀ ਸਾਹਿਬ ਇਸ ਮਸਲੇ ਤੋਂ ਅਣਜਾਣ ਹੋਣਾ ਵੀ ਸਵਾਲ ਖੜੇ ਕਰ ਰਿਹਾ ਸੀ। ਇਹ ਮਸਲਾ ਦੱਸੇ ਜਾਣ ਤੋਂ ਬਾਅਦ ਮੰਤਰੀ ਸਾਹਿਬ ਨੇ ਹਿਮਾਚਲ ਦੇ CM ਨੂੰ ਇਸ ਬਾਬਤ ਚਿੱਠੀ ਲਿਖਣ ਦੀ ਗੱਲ ਜ਼ਰੂਰ ਕਹੀ ਹੈ।
ਮੈਨੂੰ ਹੁਣੇ ਤੁਸੀਂ ਦੱਸਿਆ, ਮੈਨੂੰ ਪਤਾ ਨਹੀਂ ਸੀਗਾ। ਮੈਂ ਸ਼ਾਮੀ ਅੱਜ ਜਾਂਦਾ ਉੱਥੇ, ਮਿਲ ਕੇ ਆਉਂਦਾ ਜੋੜੇ ਨੂੰ, ਹੁਣੇ ਉਹਨਾਂ ਨੂੰ ਮਿਲਦਾ, ਪਤਾ ਕਰਦਾ ਉਹਨਾਂ ਦਾ ਪਰਚਾ ਪੁਰਚਾ ਹੋਇਆ ਕਿ ਨਹੀਂ ਹੋਇਆ, ਕੀ ਹੋਇਆ। ਤੇ ਆਪਾਂ ਉਹਨਾਂ ਦੇ ਨਾਲ ਆ। ਬੜੀ ਮਾੜੀ ਗੱਲ ਕੀਤੀ ਉੱਥੇ ਜਿਹੜੇ ਬੰਦੇ ਉਹਨਾਂ ਦੇ ਗਲ ਪਏ ਹਿਮਾਚਲ ਦੇ। ਹਿਮਾਚਲ ਦੇ ਚੀਫ ਮਿਨਿਸਟਰ ਨੂੰ ਲੈਟਰ ਲਿਖਾਂਗੇ, DGP ਨਾਲ ਗੱਲ ਕਰਾਂਗੇ।
ਕਿ ਪੀੜਿਤ ਸ਼ਖਸ ਦੇ ਮੁਤਾਬਿਕ ਇਹ ਕੰਗਨਾ ਥੱਪੜ ਕਾਂਡ ਦਾ ਬਦਲਾ ਸੀ। ਖੈਰ, ਇਸ ਘਟਨਾ ਨੇ ਕਈ ਵੱਡੇ ਸਵਾਲ ਪੈਦਾ ਕੀਤੇ ਨੇ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਦੋਵੇਂ ਗੁਆਂਢੀ ਸੂਬਿਆਂ ਵਿੱਚ ਇਸੇ ਤਰੀਕੇ ਹੇਟ ਕ੍ਰਾਈਮ ਦੇ ਦੋ ਮਾਮਲੇ ਸਾਹਮਣੇ ਆਏ ਨੇ। ਪਹਿਲਾਂ ਖਾਲਿਸਤਾਨੀ ਕਹਿ ਕੇ ਕੈਥਲ ਦੇ ਵਿੱਚ ਇੱਕ ਸਿੱਖ ਨੌਜਵਾਨ ਨੂੰ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਤੇ ਹੁਣ ਹਿਮਾਚਲ ਦੇ ਵਿੱਚ ਇਸ ਪੀੜਤ ਦੇ ਮੁਤਾਬਿਕ ਕੰਗਨਾ ਥੱਪੜ ਕਾਂਡ ਦਾ ਇਹ ਬਦਲਾ ਅਤੇ ਕੁੱਟਮਾਰ ਬੇਹੱਦ ਨਿੰਦਣਯੋਗ ਹੈ। Maninder Monga, PTC News, Amritsar.